ਕੀ ਜੀਤ! ਚੂਲ ਤੇ ਨਿਸ਼ਾਨ ਰਹੇ ਸੰਤ ਮਹਾਰਾਜ ਦੇ, ਚੂਲ ਤੇ ਨਿਸ਼ਾਨ ਰਹੇ ਸੰਤ ਮਹਾਰਾਜ ਦੇ। Bhai Amritpal Singh ਜਿੰਦਾਬਾਦ, Bhai Amritpal Singh ਜਿੰਦਾਬਾਦ, Bhai Amritpal Singh ਜਿੰਦਾਬਾਦ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ। ਇਹ ਕੌਮ ਦੀ ਅਦਬ ਦਾ ਵੀ, ਸਤਿਕਾਰ ਦਾ ਵੀ ਤੇ ਆਜ਼ਾਦੀ ਦਾ ਵੀ ਜਿਹੜਾ ਸੰਘਰਸ਼ ਬਣ ਚੁੱਕਿਆ ਹੈ। ਕੇਵਲ ਇਹ ਇੱਕ ਇਲੈਕਸ਼ਨ ਤੱਕ ਨਹੀਂ ਹੈ, ਪਰ ਇਹ ਹੁਣ ਸੰਘਰਸ਼ ਜਿਹੜਾ ਹੈ ਕੌਮ ਦੇ ਨੌਜਵਾਨਾਂ ਦੀ ਆਜ਼ਾਦ ਹੋਂਦ ਦਾ ਜਿਹੜਾ ਹੈ, ਜੋ ਅਸੀਂ ਪਹਿਲਾਂ ਆਪਣੇ ਨੌਜਵਾਨਾਂ ਨੂੰ ਨਾ ਛਡਾ ਸਕੇ, ਅੱਜ ਉਹਨਾਂ ਦੇ ਅਸੀਂ ਜਿਹੜੀ ਹੈ ਰਿਹਾਈ ਦੀ ਲੜਾਈ ਲੜਦੇ ਪਏ ਹਾਂ। ਪਰ ਉਹ ਇਤਿਹਾਸ ਆਪਣੇ ਆਪ ਨੂੰ ਨਾ ਦੁਹਰਾਏ। ਜੇ ਇਤਿਹਾਸ ਆਪਦੇ ਆਪ ਨੂੰ ਦੁਹਰਾਏ ਤੇ ਉਹ ਇਤਿਹਾਸ ਦੁਹਰਾਏ ਜਦੋਂ ਖਾਲਸੇ ਦੇ ਪਰਚਮ ਝੂਲਿਆ ਕਰਦੇ ਸਨ, ਜਦੋਂ ਖਾਲਸਾ ਆਜ਼ਾਦ ਰੂਪ ਦੇ ਵਿੱਚ ਕੌ- ਕੌਮ ਦੀ ਨੌਜਵਾਨੀ ਵਰਤਿਆ ਕਰਦੀ ਸੀ, ਵਿਚਰਿਆ ਕਰਦੀ ਸੀ, ਕਮਾਨ ਸਾਂਭਦੀ ਸੀ। ਸੋ ਕੌਮ ਦੀ ਕੋਈ ਵੀ ਨੌਜਵਾਨੀ ਹੋਵੇ, ਉਹ ਭਾਵੇਂ Bhai Amritpal Singh ਹੋਣ, ਜਿਨ੍ਹਾਂ ਨੇ ਅ, ਬਖੂਬੀ ਨੌਜਵਾਨਾਂ ਨੂੰ ਇੱਕ ਪੈਗਾਮ ਦਿੱਤਾ ਸੀਗਾ ਕਿ ਖੰਡੇ ਬਾਟੇ ਦੀ ਆਪਾਂ ਪਹੁਲ ਛਕੀਏ, ਗੁਰਬਾਣੀ ਨਾਲ ਜੁੜੀਏ, ਤੇ ਹੋਰ ਵੀ ਕੋਈ ਨੌਜਵਾਨ ਹੋਵੇ, ਉਹ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਦੇ ਵਿੱਚ ਬੈਠਾ ਨਹੀਂ ਚੰਗਾ ਲੱਗਦਾ, ਹਨੇਰਿਆਂ ਦੇ ਵਿੱਚ ਉਹ ਚੰਗਾ ਲੱਗਦਾ ਫੀਲਡ ਦੇ ਵਿੱਚ ਕੌਮ ਦੇ ਲਈ, ਕੌਮ ਦੇ ਹੱਕਾਂ ਲਈ ਜੂਝਦਾ ਹੋਇਆ। ਸੋ ਆਓ ਆਪਾਂ ਸਾਰੇ ਜਾਣੇ, ਪੰਥਕ ਹਲਕਾ, ਇਹਦੇ ਪੈਰ ਪੈਰ ਤੇ ਸ਼ਹੀਦਾਂ ਦਾ ਖੂਨ ਡੁੱਲਿਆ ਏ। ਕਿਤੇ ਕੋਈ ਸਤਪੁਰਸ਼ ਦਾ ਸਥਾਨ ਹੈ, ਮਹਾਂਪੁਰਸ਼ ਦਾ ਸਥਾਨ ਹੈ, ਸੰਘਰਸ਼ੀ ਦਾ, ਜੇਲ੍ਹ ਕੱਟਣ ਵਾਲੇ ਦਾ ਸਥਾਨ ਹੈ ਤੇ ਸ਼ਹੀਦੀਆਂ ਪਾਉਣ ਵਾਲਿਆਂ ਦੇ ਸਥਾਨ ਹੈ। ਆਓ ਆਪਾਂ ਸਾਰੇ, ਸਾਡਾ ਹੁਣ ਫਰਜ਼ ਬਣਦਾ ਏ ਉਹਨਾਂ ਪਰਿਵਾਰਾਂ ਦੇ ਵਾਰਸ ਹੋਣ ਦੇ ਨਾਤੇ ਕਿ ਆਪਾਂ ਕੌਮ ਦਾ ਨੌਜਵਾਨ ਜਿਹੜਾ ਏ ਉਹ ਹੁਣ ਜੇਲ੍ਹ 'ਚ ਡੱਕਿਆ ਨਹੀਂ ਰਹੂਗਾ, ਉਹ ਨੌਜਵਾਨ ਰਹੂਗਾ ਤੇ ਪੰਜਾਬ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਆਵਾਜ਼ ਬੁਲੰਦ ਕਰਦਾ ਰਹੂਗਾ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਬਾਪੂ ਜੀ, ਵਾਹਿ ਖਾਲਸਾ ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਭਾਈ ਸਾਹਿਬ ਮੈਦਾਨ 'ਚ ਵਿਚਰੇ ਨੇ, ਕੀ ਕਹਿਣਾ ਚਾਹੁੰਦੇ?
ਕਹਿਣਾ ਸੀ ਤੇ ਬਾਬਾ ਬਿਧੀ ਚੰਦ ਜੀ ਦਾ ਪਾਕ ਪਵਿੱਤਰ ਸਥਾਨ ਹੈ ਇੱਥੇ, ਤੇ ਜਿੱਥੋਂ ਉਹਨਾਂ ਨੇ ਇਹ ਗੁਰੂ ਸਾਹਿਬ ਦੇ ਘੋੜਿਆਂ ਨੂੰ ਆਜ਼ਾਦ ਕਰਾਇਆ ਸੀ। ਤੇ ਅਸੀਂ ਇਸ ਜਗ੍ਹਾ ਤੇ ਬੈਠੇ ਕਿ ਹੁਣ ਸਾਡੇ ਸਿੰਘ ਵੀ ਮੈਨੂੰ ਲੱਗਦਾ ਕਿ ਉਹ ਬਾਬਾ ਬਿਧੀ ਚੰਦ ਜੀ ਕਿਰ- ਅਹ ਮਿਹਰ ਕਰਨਗੇ, ਕਿਰਪਾ ਕਰਨਗੇ ਤੇ ਸਾਰੇ ਅ, ਆਜ਼ਾਦ ਹੋਣਗੇ। ਤੇ ਬਾਕੀ ਸੰਗਤਾਂ ਦਾ ਪਿਆਰ ਆ ਤੇ ਬਹੁਤ ਖੁਸ਼ੀ ਹੋ ਰਹੀ ਆ। ਬਲੇਰ ਸਾਹਿਬ ਆ, ਬਾਕੀ ਸਾਰੇ ਜਣੇ ਨੇ ਜਿਨ੍ਹਾਂ ਨੇ ਇਹ- ਇਹ- ਅੱਜ ਅਸੀਂ ਇਸ ਧਰਤੀ ਤੇ ਪਹਿਲੀ ਵਾਰ ਹੀ ਇੱਧਰ ਨੂੰ ਆਏ ਆ ਤੇ ਬਹੁਤ ਵੱਡਾ ਇਕੱਠ ਵੇਖ ਕੇ ਬਹੁਤ ਖੁਸ਼ੀ ਆ। ਤੇ ਹੁਣ ਅੱਗੇ ਅਸੀਂ ਪੌਵਨ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਅਹ, ਪਵਿੱਤਰ ਸਥਾਨ ਤੇ ਨਮਸਕਾਰ ਕਰਨ ਜਾ ਰਹੇ ਹਾਂ ਤੇ ਤੇ ਸੰਗਤਾਂ ਦਾ ਉੱਥੇ ਵੀ ਉਡੀਕ ਕਰ ਕਰ ਰਹੀਆਂ, ਅਸੀਂ ਥੋੜ੍ਹੇ ਲੇਟ ਹਾਂ, ਇਸ ਕਰਕੇ ਸਾਨੂੰ ਥੋੜ੍ਹਾ ਛੁੱਟੀ ਜਲਦੀ ਬਖਸ਼ੋ।
ਜੀ ਜੀ ਜ਼ਰੂਰ ਜ਼ਰੂਰ। ਅੱਛਾ ਅੱਛਾ, ਸੰਗਤ ਇਹ ਇਹ ਥੋੜਾ ਛੋਟਾ ਜਿਹਾ ਵੀ ਸੰਗਤ ਦਾ ਕੰਮ, ਅਹ, ਹੈਗਾ ਸੀ ਦਬਾਅ ਕਿ ਜਾਂ ਭਾਈ ਸਾਹਿਬ ਦਾ ਆਪਣਾ ਫੈਸਲਾ ਸੀ ਜਾਂ ਕੋਈ ਤੁਹਾਡੇ ਵੱਲੋਂ ਅਪਰੋਚ ਕੀਤਾ ਗਿਆ ਇਲੈਕਸ਼ਨ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਨਹੀਂ, ਇਹ ਸੰਗਤ ਦੇ ਫੈਸਲੇ ਅੱਗੇ ਭਾਈ ਸਾਹਿਬ ਨੇ ਸਿਰ ਝੁਕਾਇਆ, ਨਹੀਂ ਤਾਂ ਉਹਨਾਂ ਦੀ ਰਾਜਨੀਤੀ ਚ ਆਉਣ ਦਾ ਕੋਈ ਮੰਤਵ ਨਹੀਂ ਸੀ। ਅਸੀਂ ਉਹ ਦੋ ਢਾਈ ਮਹੀਨੇ, ਤਿੰਨ ਮਹੀਨੇ ਉੱਥੇ ਮੋਰਚੇ ਤੇ ਰਹੇ ਹਾਂ ਤੇ ਉੱਥੇ ਲੋਕਾਂ ਨੇ ਸਾਨੂੰ ਇਹੋ ਹੀ ਕਹਿਣ ਦੀ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਬਲੇਰ ਸਾਹਿਬ ਉਹਨਾਂ ਵੀ ਪਹਿਲਾਂ ਨੇ ਕਿਹਾ ਸੀ ਕਿ ਭਾਈ ਸਾਹਿਬ ਨੂੰ ਤੁਸੀਂ ਮੈਸੇਜ ਦਿਓ, ਉਦੋਂ ਤੇ ਉਹ ਕਹਿ ਰਹੇ ਸੀ ਵੀ ਨਹੀਂ। ਉਦੋਂ ਬਾਅਦ ਚ ਫਿਰ ਉਹਨਾਂ ਨੇ ਸੰਗਤਾਂ ਦੇ ਫੈ- ਹੁਕਮ ਨੂੰ ਮੰਨਦਿਆਂ ਹੋਇਆਂ ਇਹ ਫੈਸਲਾ ਲਿਆ। ਤੇ ਠੀਕ ਹੈ ਕਿ ਮੇਰਾ ਤੇ ਫੈਸਲਾ ਸੀ ਨਹੀਂ ਰਾਜਨੀਤੀ ਚ ਆਉਣਾ, ਜੇ ਸੰਗਤ ਚਾਹੁੰਦੀ ਹੈ ਕਿ ਮੈਂ ਰਾਜਨੀਤੀ ਚ ਆਵਾਂ ਤੇ ਮੈਂ ਸੰਗਤ ਤੋਂ ਵੱਡਾ ਨਹੀਂ ਗਾ, ਮੈਂ ਸੰਗਤ ਦਾ ਹੁਕਮ ਮੰਨਦਾ ਤੇ ਬਾਕੀ ਸੰਗਤ ਦਾ ਫੈਸਲਾ। ਬਾਕੀ ਹੁਣ ਸ- ਲੜਾਈ ਵੀ ਸੰਗਤ ਨੇ ਲੜਨੀ ਹੈ ਜੀ, ਨਾ ਤੇ ਭਾਈ ਸਾਹਿਬ ਅੰਦਰ ਆ, ਅੱਜ ਸਾਡੇ ਕੋਲ ਇਹੋ ਜਿਹੀ ਸਮਰੱਥਾ ਨਹੀਂ ਹੈਗੀ। ਬਾਕੀ ਜੋ ਪੁਰਾਣੀਆਂ ਟੀਮਾਂ, ਜੋ ਇਹ ਬਲੇਰ ਸਾਹਿਬ ਹੋਣੀ ਆ, ਹੋਰ ਸਾਰੇ, ਇਹ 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 ਇਹਨਾਂ ਦਾ ਹੀ ਫਰਜ਼ ਆ ਤੇ ਇਹ ਅੱਗੇ ਹੋ ਕੇ ਕਰ ਰਹੇ ਆ ਸਭ ਕੁਝ। ਤੇ ਬਾਕੀ ਨੌਜਵਾਨਾਂ ਨੂੰ ਅਪੀਲ ਆ ਕਿ ਇਹ ਸੰਘਰਸ਼, ਲੜਾਈ ਸਾਡੀ ਬਹੁਤ ਵੱਡੀ ਆ, ਬੜੇ ਉਹੋ ਜਿਹੇ ਲੋਕਾਂ ਨਾਲ ਆ ਜਿਨ੍ਹਾਂ ਕੋਲ ਸਭ ਤਰ੍ਹਾਂ ਦੇ ਉਲਟੇ ਸਿੱਧੇ ਹਥ- ਹਥਿਆਰ ਵਰਤਣ ਦਾ ਉਹ ਉਹਨਾਂ ਨੂੰ ਹੈ ਵੀ ਆ। ਆਪਣੇ ਕੋਲ ਤੇ ਕੋਈ ਇਦਾਂ ਦਾ ਹੈ ਨਹੀਂ ਹੈਗਾ ਸਿਸਟਮ, ਆਪਾਂ ਤੇ ਸੱਚ ਦੇ ਤੇ ਪਹਿਰਾ ਦੇਣ ਵਾਸਤੇ ਖੜੇ ਆ। ਤੇ ਇਸ ਕਰਕੇ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਤਕੜੇ ਹੋ ਕੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ, ਕਿਸਾਨਾਂ ਨੂੰ, ਪੰਥਕ ਜਥੇਬੰਦੀਆਂ ਨੂੰ ਵੀ ਸਾਡੀ ਅਪੀਲ ਹੈ ਕਿ ਸਾਰੇ ਜਾਣੇ ਆਪਾਂ ਇੱਕ ਸਾਡੀ ਕੌਮ ਦਾ ਸੁ- ਕੌਮ ਦੀ ਅਣਖ ਦਾ ਸਵਾਲ ਬਣ ਗਿਆ। ਤੇ ਇਸ
ਹਾਂਜੀ, ਵਲਟੋਹਾ ਸਾਹਿਬ ਨੇ ਨਾ ਇੱਕ ਪਹਿਲਾਂ ਗੱਲ ਕੀਤੀ ਉਹਨਾਂ ਨੇ ਆਪਣੀ ਵੀਡੀਓ 'ਚ ਕਿ ਅਸੀਂ ਪਰਿਵਾਰ ਨੂੰ ਪਹਿਲਾਂ ਜਾ ਕੇ ਮਿਲੇ ਹਾਂ ਤੇ ਉਹਨਾਂ ਨੇ ਸਾਨੂੰ ਸਮਰਥਨ ਦੇਣ ਦਾ ਵਾਅਦਾ ਵੀ ਕੀਤਾ ਤੇ ਬਾਅਦ 'ਚ ਮੁੱਕਰ ਗਏ।
ਨਹੀਂ ਜੀ, ਇਹੋ ਜਿਹੀਆਂ ਗੱਲਾਂ ਕੋ- ਕੋਈ ਪਰਿਵਾਰ ਨੇ ਕਿਸੇ ਨਾਲ ਵਾਅਦਾ ਨਹੀਂ ਕੀਤਾ। ਅਸੀਂ ਪੰਥ ਪੰਥ ਨਾਲ ਆ ਤੇ ਪੰਥ ਦੇ ਜਿਹੜਾ ਸਭ ਤੋਂ ਨੇੜੇ ਹੋਊਗਾ, ਅਸੀਂ ਜੇ ਸਮਰਥਨ ਵੀ ਕਰਾਂਗੇ ਤਾਂ ਉਹਨੂੰ ਕਰਾਂਗੇ। ਇਹ ਤੇ ਉਹ ਜੋ ਉਹਨਾਂ ਨੇ ਪੰਥ ਦੀ ਹਾਲਾਤ ਬਣਾ ਛੱਡੇ ਆ, ਉਹ ਇੰਨੇ ਸਾਲ ਉਹਨਾਂ ਨੇ ਰਾਜ ਵੀ ਕੀਤਾ, ਇੰਨੇ ਸਾਲਾਂ ਤੋਂ ਇਸ ਚੀਜ਼ 'ਚ ਵਿਚਰ ਰਹੇ, ਉਹ ਸਾਰਿਆਂ ਨੂੰ ਹੀ ਪਤਾ ਵਾ। ਬਾਕੀ ਪੰਥ ਕਹਿਣ ਨਾਲ ਪੰਥ ਨਹੀਂ ਹੋ ਜਾਂਦਾ ਕੋਈ। ਸ- ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜ਼ਿਆਦਾ ਤੁਸੀਂ ਵੇਖ ਰਹੇ ਹੋ ਅੱਜ ਸੁਰ ਸਿੰਘ ਦੀ ਧਰਤੀ ਤੇ, ਹੁਣ ਪਹੂਵਿੰਡ ਸਾਹਿਬ, ਪੂਰੇ ਮਾਝੇ ਦੇ ਵਿੱਚ ਬਹੁਤ ਜ਼ਿਆਦਾ ਜਾਲੋ ਜਲ ਸਾਰੀ ਸੰਗਤ ਜਿਹੜੀ ਆ ਉਹ ਆਪਣੇ ਸੋਰਸਸ ਵਰਤ ਰਹੀ ਹੈ, ਆਪਣੇ ਆਪਣੇ ਦਸਵੰਧ ਕੱਢ ਕੱਢ ਕੇ ਲਾ ਰਹੀ ਹੈ। ਸੋ ਇਹ ਬਹੁਤ ਵੱਡੀ ਕਿਰਪਾ ਹੈ ਜੀ।
ਧੰਨਵਾਦ ਜੀ, ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀ ਸੰਗਤ ਦਾ ਧੰਨਵਾਦ, ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸਭ ਤੋਂ ਪਹਿਲਾਂ ਤੇ ਅਸੀਂ ਆਪਣੇ ਸਾਰੇ ਵੀਰ ਦਾ ਇਹਦਾ ਧੰਨਵਾਦ ਕਰਦੇ ਹਾਂ, ਬਲੇਰ ਸਾਹਿਬ ਦਾ, ਕਿ ਪਹਿਲਾਂ ਇਹਨਾਂ ਨੇ ਹੀ ਚੋਣ ਜਿੱਤਣੀ ਸੀ। ਇਹਨਾਂ ਨੇ ਕਿਹਾ ਸੀ ਕਿ ਮੈਂ ਚੋਣਾਂ 'ਚ ਖਲੋਣਾ ਹੈ ਤੇ ਆਪਾਂ ਇਹਦੇ ਵਾਸਤੇ ਕਿਹਾ ਸੀ ਕਿ ਭਰਾ ਤੇਰੀ ਸੱਜੀ ਖੱਬੀ ਬਾਂਹ ਬਣਾਂਗੇ। ਸਾਨੂੰ ਇਹ ਨਹੀਂ ਪਤਾ ਕਿ ਵੀਰ ਨੇ ਏਡੀ ਵੱਡੀ ਕੁਰਬਾਨੀ ਦੇਣੀ ਆ। ਅਸੀਂ ਵੀਰ, ਸਾਡੇ ਕੋਲੇ ਲਫ਼ਜ਼ ਹੀ ਨਹੀਂ ਉਹ ਹੈਗੇ ਕਿ ਜਿਹੜੇ ਅਸੀਂ ਵੀਰ ਵਾਸਤੇ ਬੋਲ ਸਕੀਏ ਤੁਹਾਡੇ ਅੱਗੇ। ਪਰ ਤੁਹਾਡੇ ਵਿੱਚੋਂ ਅਸੀਂ ਹਰੇਕ ਦੇ ਵਿੱਚੋਂ ਇਹੋ ਹੀ ਆ ਕਿ ਅੰਮ੍ਰਿਤਪਾਲ ਹੀ ਵੇਖਣਾ ਚਾਹੁੰਦੇ ਆ ਕਿ ਤੁਸੀਂ ਵੋਟਾਂ ਇਹ ਬਾਪੂ ਜੀ ਦੀ, ਇਹ ਤੁਸੀਂ ਉਹਨਾਂ ਨੂੰ ਕੋਈ ਸਾਨ ਨਹੀਂ ਕਰਨਾ ਕਿ ਅਸੀਂ ਬਾਪੂ ਜੀ ਨੂੰ ਵੋਟਾਂ ਪਾਉਣੀਆਂ। ਤੁਸੀਂ ਬਾਪੂ ਜੀ ਨੂੰ ਵੋਟਾਂ ਨਹੀਂ ਪਾਉਣੀਆਂ, ਤੁਸੀਂ ਇੱਕ ਪੰਥ ਨੂੰ ਵੋਟਾਂ ਪਾਉਣੀਆਂ, ਕਿ ਸੱਚਾਈ ਨੂੰ ਵੋਟਾਂ ਪਾਉਣੀਆਂ, ਸੱਚਾਈ ਨੂੰ ਹੀ ਅੱਗੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।